ਤੁਸੀਂ ਜੁੜੇ ਹੋ ਮਾਂ ਬੋਲੀ NEWS ਦੇ ਨਾਲ ਤੇ ਮੈਂ ਜਸਵਿੰਦਰ ਸੈਂਡੀ ਸੈਂਡੀ ਵਾਲੀਆ। ਯੁੱਧ ਨਸ਼ਿਆਂ ਵਿਰੁੱਧ ਜਿਹੜਾ ਕਿ ਪੰਜਾਬ ਦੇ ਵਿੱਚ ਇੱਕ ਮੁਹਿੰਮ ਚਲਾਈ ਗਈ ਹੈ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਪੰਜਾਬ ਵੱਲੋਂ, ਤਾਂ ਪੰਜਾਬ ਦੇ ਵਿੱਚ ਸਾਰੀ ਥਾਂ ਤੇ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੈ ਨਸ਼ਿਆਂ ਨੂੰ ਲੈ ਕੇ ਕਿ ਨਸ਼ੇ ਕਿਤੇ ਵੀ ਪਾਸੇ ਵਿਕਣੇ ਨਹੀਂ ਚਾਹੀਦੇ। ਉਸ ਨੂੰ ਦੇਖਦੇ ਹੋਏ ਮੈਂ ਦਿਖਾਉਣਾ ਚਾਹਾਂਗਾ, ਪਟਿਆਲਾ ਪੁਲਿਸ ਹੈ ਜਿਹੜੀ ਪੂਰੀ ਮੁਸਤੈਦ ਨਜ਼ਰ ਆ ਰਹੀ ਹੈ, ਕਿਉਂਕਿ ਸਲਮ ਏਰੀਆ ਦੇ ਵਿੱਚ ਦਿਖਾਇਆ ਜਾਂਦਾ ਹੈ, ਸਲਮ ਏਰੀਆ ਦੇ ਵਿੱਚ ਜ਼ਿਆਦਾ ਨਸ਼ਾ ਜਿਹੜਾ ਵਿਕਦਾ, ਤਾਂ ਉਹ ਸਲਮ ਏਰੀਆ ਨੂੰ ਪੂਰਾ ਕਵਰ ਕੀਤਾ ਗਿਆ। ਪੂਰੀ ਪੁਲਿਸ ਜਿਹੜੀ ਫੋਰਸ ਹੈ, ਮੈਂ ਜੋਲੀ ਜੀ ਨੂੰ ਕਹਿਣਾ ਚਾਹਾਂਗਾ ਕਿ ਦਿਖਾਇਆ ਜਾਵੇ, ਪੂਰੀ ਪੁਲਿਸ ਫੋਰਸ ਹੈ ਜਿਹੜੀ ਉਰੇ ਤੈਨਾਤ ਕੀਤੀ ਗਈ ਹੈ ਔਰ ਘਰ ਘਰ ਦੀ ਚੱਪੇ ਚੱਪੇ ਦੀ ਚੈਕਿੰਗ ਕੀਤੀ ਜਾ ਰਹੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਨਸ਼ਾ ਜੇਕਰ ਉਰੇ ਵੇਚਣ ਨਹੀਂ ਦਿੱਤਾ ਜਾਏਗਾ, ਕਿਉਂਕਿ ਫਿਰ ਦੁਬਾਰਾ ਕਹਾਂਗਾ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਇਹ ਮੁਹਿੰਮ ਚਲਾਈ ਗਈ ਹੈ, ਇਸ ਨੂੰ ਦੇਖਦੇ ਹੋਏ ਕੁਝ ਮੋਟਰਸਾਈਕਲ ਤੇ ਸਕੂਟਰ ਵੀ ਰਾਉਂਡ ਅਪ ਕੀਤੇ ਗਏ ਨੇ, ਤਾਂ ਕਿ ਇਹਨਾਂ ਦੇ ਕਾਗਜ਼ ਚੈੱਕ ਕਰਨ ਤੋਂ ਬਾਅਦ ਉਹ ਮੋਟਰਸਾਈਕਲ ਉਹਨਾਂ ਨੂੰ ਦਿੱਤੇ ਜਾ ਰਹੇ ਨੇ, ਤਾਂ ਕਿ ਪਤਾ ਲੱਗ ਸਕੇ ਕਿ ਇਹ ਮੋਟਰਸਾਈਕਲ ਕਿਸੇ ਇਹਨਾਂ ਮੋਟਰਸਾਈਕਲਾਂ ਜਾਂ ਸਕੂਟਰਾਂ ਦੇ ਉੱਪਰ ਕਿਸੇ ਤਰ੍ਹਾਂ ਦੀ ਵਾਰਦਾਤ ਨਹੀਂ ਕੀਤੀ ਜਾਂਦੀ। ਸੋ ਇੱਕ ਵਾਰੀ ਫਿਰ ਪਟਿਆਲਾ ਪੁਲਿਸ ਵੱਲੋਂ ਪਹਿਲਾਂ ਵੀ ਬੜੀ ਅੱਛੀ ਖਾਪ ਜਿਹੜੀ ਸੀ ਪਕੜੀ ਗਈ ਸੀਗੀ ਨਸ਼ਿਆਂ ਨੂੰ ਲੈ ਕੇ। ਸੋ ਨਸ਼ਿਆਂ ਨੂੰ ਲੈ ਕੇ ਸਰਕਾਰ ਹੈ ਜਿਹੜੀ ਪੂਰੀ ਤਰ੍ਹਾਂ ਵਚਨਬੱਧ ਹੈ ਕਿ ਅਸੀਂ ਸਰਕਾਰ ਜਿਹੜੀ ਹੈ ਕਿ ਨਸ਼ੇ ਨੂੰ ਖਤਮ ਕਰਕੇ ਰਹਾਂਗੇ। ਉਸ ਨੂੰ ਦੇਖਦੇ ਹੋਏ ਪਟਿਆਲਾ ਪੁਲਿਸ ਵੱਲੋਂ ਅੱਜ ਪੰਜਾਬ ਭਰ ਦੇ ਵਿੱਚ ਜਿਹੜਾ ਕੀ ਹੈ ਨਸ਼ਿਆਂ ਦੇ ਵਿਰੁੱਧ, ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਪੂਰਾ ਆਗਾਜ਼ ਕੀਤਾ ਜਾ ਰਿਹਾ, ਜਿਸ ਨੂੰ ਦੇਖਦੇ ਹੋਏ ਪਟਿਆਲਾ ਦੇ ਵਿੱਚ ਵੀ ਪਟਿਆਲਾ ਪੁਲਿਸ ਪੂਰੀ ਚੌਕਸ ਹੈ ਔਰ ਪੂਰੇ ਜਿਹੜੇ ਸਲਮ ਏਰੀਏ ਨੇ ਉੱਥੇ ਪੂਰੀ ਘਰਾਂ ਦੀ ਤਲਾਸ਼ੀ ਲਿੱਤੀ ਜਾ ਰਹੀ ਹੈ, ਕੀ ਨਸ਼ਾ ਬਰਾਮਦ ਹੋਇਆ ਹੈ, ਕੀ ਚੋਰੀ ਦੇ ਸਕੂਟਰ ਮੋਟਰਸਾਈਕਲ ਬਰਾਮਦ ਹੋਏ ਨੇ ਜਿਹੜੇ ਕਿ ਕਾਗਜ਼ ਨਹੀਂ ਦੇ ਸਕੇ। ਇੱਕ ਚੀਜ਼ ਹੋਰ ਕਹਿਣਾ ਚਾਹਾਂ, ਕਈ ਸਕੂਟਰ ਮੋਟਰਸਾਈਕਲ ਇਹੋ ਜਿਹੇ ਮਿਲੇ ਨੇ ਜਿਨ੍ਹਾਂ ਦੇ ਕਿ ਨਾ ਨੰਬਰ ਪਲੇਟ ਜਿਹੜੇ ਤੁਸੀਂ ਦੇਖ ਸਕਦੇ ਹੋ, ਨਾ ਤਾਂ ਉਹਨਾਂ ਦੀ ਨੰਬਰ ਪਲੇਟ ਹੈ, ਜੇ ਨੰਬਰ ਪਲੇਟ ਹੈਗੀ ਵੀ ਹੈ ਤਾਂ ਕਿਤੇ ਨਾ ਕਿਤੇ ਉਹਨਾਂ ਦੇ ਜਿਹੜੇ ਅੱਖਰ ਮਿਟਾਏ ਗਏ। ਤੁਸੀਂ ਦੇਖ ਸਕਦੇ ਹੋ ਕਿ ਕਿਉਂ ਇਹਨਾਂ ਦੇ ਅੱਖਰ ਕਿਉਂ ਇਸ ਤਰ੍ਹਾਂ ਮਿਟਾਏ ਗਏ ਨੇ, ਕਿਉਂ ਇਹਨਾਂ ਨੂੰ ਖੁਰਚਿਆ ਗਿਆ, ਕਿ ਇਹਨਾਂ ਤੇ ਕਿਸੇ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ। ਸੋ ਇਸ ਦੇ ਤਹਿਤ ਪੂਰੇ ਪੰਜਾਬ 'ਚ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਨੂੰ ਦੇਖਦੇ ਪਟਿਆਲਾ ਪੁਲਿਸ ਵੀ ਪੂਰੀ ਕਾਰਗੁਜ਼ਾਰੀ ਤੇ ਹੈ। ਕਿਸ ਤਰ੍ਹਾਂ ਦੇਖਦੇ ਹੋ?
ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਕੈਂਪੇਨ ਲਾਂਚ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਉਹਦੀ ਲੜੀ ਵਿੱਚ ਅੱਜ ਕੋਆਰਡੀਨੇਟ ਸਰਚ ਆਪਰੇਸ਼ਨ ਪੂਰੇ ਪਟਿਆਲਾ ਜ਼ਿਲ੍ਹੇ ਵਿੱਚ ਛੇ ਜਗ੍ਹਾ ਤੇ ਚੱਲ ਰਿਹਾ। ਉਸ ਦੀ ਲੜੀ ਵਿੱਚ ਹੀ ਇੱਥੇ ਅੱਜ ਟਿਆ ਬਸਤੀ ਵਿੱਚ ਵੀ, ਸ਼ਹਿਰ ਵਿੱਚ ਕੋਆਰਡੀਨੇਟ ਸਰਚ ਆਪਰੇਸ਼ਨ ਚੱਲ ਰਿਹਾ। ਸੋ ਇਹਦੇ ਵਿੱਚ ਕੁਝ ਰਿਕਵਰੀਜ਼ ਵੀ ਹੋਈਆਂ ਨੇ। ਆਪਾਂ ਤਿੰਨ ਐਫ ਆਈ ਆਰਸ ਹੋਈਆਂ ਨੇ, ਚਾਰ ਬੰਦੇ ਅਰੈਸਟ ਹੋਏ ਤੇ ਬਾਰਾਂ ਬੰਦੇ ਅਸੀਂ ਸ਼ੱਕੀ ਰਾਉਂਡ ਅਪ ਕੀਤੇ ਨੇ ਤੇ ਚੌਦਾਂ ਸਾਡੇ ਕੋਲ ਵਹੀਕਲ ਨੇ ਜਿਹੜੇ ਕਿ ਸ਼ੱਕੀ ਅਸੀਂ ਆਪਣੀ ਕਸਟਡੀ 'ਚ ਲਏ, ਉਹ ਵੈਰੀਫਾਈ ਕੀਤੇ ਜਾ ਰਹੇ ਨੇ। ਇਸ ਤੋਂ ਇਲਾਵਾ ਹੁਣੇ ਮੈਂ ਇੱਕ ਮਾਤਾ ਜੀ ਨੂੰ ਵੀ ਮਿਲ ਕੇ ਆਇਆ, ਉਹਨਾਂ ਨੇ ਵੀ ਐਪਰੀਸ਼ੀਏਟ ਕੀਤਾ ਕਿ ਕੰਮ ਜਿਹੜਾ ਪੁਲਿਸ ਦਾ ਹੈ। ਤੁਸੀਂ ਦੇਖਿਆ ਹੋਊਗਾ ਲੋਕਾਂ ਨੂੰ ਜਦੋਂ ਵੀ ਅਸੀਂ ਹੁਣ ਨਿਕਲ ਰਹੇ ਹਾਂ ਤਾਂ ਲੋਕ ਐਪਰੀਸ਼ੀਏਟ ਵੀ ਕਰ ਰਹੇ ਆ ਤੇ ਇਨਫੋਰਮੇਸ਼ਨ ਵੀ ਦੇ ਰਹੇ। ਸੋ ਮੈਂ ਚਾਹੂੰਗਾ ਕਿ ਲੋਕ ਅੱਗੋਂ ਵੀ ਇਹੋ ਜਿਹੀ ਇਨਫੋਰਮੇਸ਼ਨ ਦੇਣ ਤਾਂ ਕਿ ਅਸੀਂ ਉਹਦੇ ਤੇ ਕੰਮ ਕਰਦੇ ਹੋਏ ਆਪਣੀ ਸਟ੍ਰੈਟਜੀ ਕੋਈ ਚੇਂਜ ਕਰਨ ਦੀ ਲੋੜ ਹੈ ਤੇ ਉਹਨੂੰ ਚੇਂਜ ਕਰਦੇ ਹੋਏ ਆਪਾਂ ਇਫੈਕਟਿਵ ਐਕਸ਼ਨ ਲੈ ਸਕੀਏ, ਤਾਂ ਜੋ ਜਿਹੜਾ ਨਸ਼ੇ ਦਾ ਕੰਮ ਹੈ ਇਹਨੂੰ ਬਿਲਕੁਲ ਬੰਦ ਕੀਤਾ ਜਾ ਸਕੇ।
ਸਰ, ਇਲਾਕੇ ਦੇ ਲੋਕ ਕਹਿ ਰਹੇ ਕਿ ਪਹਿਲਾਂ ਪੁਲਿਸ ਨੇ ਕਾਰਵਾਈ ਕੀਤੀ, ਉਸ ਤੋਂ ਬਾਅਦ ਬਹੁਤ ਹੀ ਸਖਤਾਈ ਵੀ ਹੋਈ ਹੈ, ਪਰ ਉਹ ਕਹਿੰਦੇ ਕੁਝ ਕੁ ਬੰਦੇ ਹੈਗੇ ਜੋ ਰਾਤ ਨੂੰ ਨਸ਼ਾ ਜਿਹੜਾ ਵੇਚ ਰਹੇ। ਉਸ ਲਈ ਉਹ ਕਹਿ ਰਹੇ ਆ, ਮਹੱਲੇ ਦੇ ਜੋ ਲੋਕ ਕਹਿ ਰਹੇ ਕਿ ਅਗਰ ਉਰੇ ਮੁਲਾਜ਼ਮਾਂ ਦੀ ਜਾਂ ਪੀਸੀਆਰ ਦੀ ਲਾਇਆ ਜਾਵੇ, ਬਾਹਰਲਾ ਬੰਦਾ ਹੀ ਨਹੀਂ ਐਂਟਰ ਹੋਏਗਾ ਮਹੱਲੇ ਦੇ ਅੰਦਰ।
ਨਹੀਂ, ਮੈਂ ਜਿਵੇਂ ਤੁਹਾਨੂੰ ਦੱਸਿਆ, ਮੈਂ ਹੁਣੇ ਉਹ ਮਾਤਾ ਜੀ ਨੂੰ ਮਿਲ ਕੇ ਆਇਆ, ਉਹਨਾਂ ਨੇ ਮੈਨੂੰ ਕੁਝ ਨਾਮ ਵੀ ਦੱਸੇ ਨੇ ਤੇ ਕੁਝ ਇਹ ਵੀ ਕਿਹਾ ਕਿ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਕਿ ਔਡ ਟਾਈਮਸ ਤੇ ਜੇ ਇੱਥੇ ਗਸ਼ਤ ਰੱਖੀ ਜਾਵੇ ਕਿ ਕਿਸੇ ਵੇਲੇ ਰਾਤ ਨੂੰ ਹੋ ਜਾਏ, ਕਿਸੇ ਵੇਲੇ ਸ਼ਾਮ ਨੂੰ ਹੋ ਜਾਏ, ਕਿਸੇ ਵੇਲੇ ਸੁਬਾਹ ਹੋ ਜਾਏ, ਤੇ ਉਹ ਇੱਕ ਡਰ ਕ੍ਰੀਏਟ ਹੋਊਗਾ, ਸੋ that ਕਿ ਜਿਹੜਾ ਨਸ਼ਾ ਕੋਈ ਵੇਚਦਾ ਛੁਪ ਛੁਪ ਕੇ, ਓਪਨਲੀ ਨਸ਼ਾ ਵਿਕਣਾ ਤਾਂ ਬਿਲਕੁਲ ਬੰਦ ਹੋ ਗਿਆ, ਬਟ ਜੇ ਕੋਈ ਛੁਪ ਕੇ ਵੇਚਦਾ ਤੇ ਉਹਦੇ ਮਨ 'ਚ ਵੀ ਡਰ ਰਹੇ। ਸੋ ਉਹ ਅਸੀਂ ਇੰਪਲੀਮੈਂਟ ਕਰਾਂਗੇ। ਜਿਵੇਂ ਮੈਂ ਪਹਿਲਾਂ ਕਿਹਾ ਕਿ ਉਹ ਸਟ੍ਰੈਟਜੀ ਚੇਂਜ ਹੁੰਦੀ ਰਹੂਗੀ, ਇਫੈਕਟਿਵਨੈਸ ਮੇਨਟੇਨ ਕਰਨ ਵਾਸਤੇ, ਐਫੀਸ਼ੀਐਂਸੀ ਮੇਨਟੇਨ ਕਰਨ।
ਸਰ, ਬਾਕੀ ਪੁਲਿਸ
ਹਾਂਜੀ, ਅੱਜ ਚੱਲ ਰਹੀ ਹੈ ਪਟਿਆਲਾ ਜ਼ਿਲ੍ਹੇ 'ਚ ਅਲੱਗ-ਅਲੱਗ ਜਗ੍ਹਾ ਚੱਲ ਰਹੀ ਹੈ, ਜਿਵੇਂ ਨਾਭੇ ਚੱਲ ਰਹੀ ਹੈ, ਰਾਜਪੁਰੇ ਚੱਲ ਰਹੀ ਹੈ, ਸ਼ਹਿਰ 'ਚ ਚੱਲ ਰਹੀ ਹੈ, ਫਿਰ ਪਾਤੜਾਂ ਚੱਲ ਰਹੀ ਹੈ। ਸੋ ਅਲੱਗ-ਅਲੱਗ ਜਗ੍ਹਾ ਤੇ ਚੱਲ ਰਹੀ ਹੈ ਤੇ ਅਸੀਂ ਕੋਲੇਟ ਕਰਕੇ ਇਨਫੋਰਮੇਸ਼ਨ ਕਿ ਸ਼ਾਮ ਤੱਕ ਕੀ ਐਕਸ਼ਨ ਹੋਇਆ, ਕੀ ਰਿਕਵਰੀਜ਼ ਹੋਈਆਂ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਕੀ ਮੈਸੇਜ ਕੀ ਦੇਣਾ ਚਾਹੁੰਦੇ?
ਮੈਸੇਜ ਮੈਂ ਪਬਲਿਕ ਨੂੰ ਇਹ ਦੇਣਾ ਚਾਹੂੰਗਾ ਕਿ ਜਿਹੜੀ ਵੀ ਇਨਫੋਰਮੇਸ਼ਨ ਹੈ ਉਹ ਸਾਡੇ ਨਾਲ ਸ਼ੇਅਰ ਕਰਨ, ਇੱਕ ਸੌ ਬਾਰਾਂ ਤੇ ਸ਼ੇਅਰ ਕਰਨ, ਜਾਂ ਜਿਹੜਾ ਟੋਲ ਫ੍ਰੀ ਨੰਬਰ ਹੈ ਪੰਜਾਬ ਸਰਕਾਰ ਵੱਲੋਂ ਸੇਫ ਪੰਜਾਬ ਵਾਸਤੇ ਲਾਂਚ ਹੋਇਆ, ਸਤਾਨਵੇਂ ਸੱਤ ਇਕਾਨਵੇਂ ਡਬਲ ਜ਼ੀਰੋ ਦੋ ਡਬਲ ਜ਼ੀਰੋ, ਉਹਦੇ ਤੇ ਇਨਫੋਰਮੇਸ਼ਨ ਦੇਣ ਤੇ ਉਹਦੇ ਤੇ ਨਾਮ ਵੀ ਗੁਪਤ ਰੱਖਿਆ ਜਾਂਦਾ, ਪਹਿਚਾਣ ਵੀ ਗੁਪਤ ਰੱਖੀ ਜਾਂਦੀ ਹੈ। ਤੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਬੜਾ ਸਟਰੋਂਗ ਮੈਸੇਜ ਹੈ ਜਿਹੜਾ ਪੰਜਾਬ ਸਰਕਾਰ ਵੱਲੋਂ ਕਿ ਨਸ਼ਾ ਵੇਚਣਾ ਬੰਦ ਕਰ ਦੇਣ ਤੇ ਚੰਗੀ ਗੱਲ ਹੈ, ਨਹੀਂ ਤੇ ਪੁਲਿਸ ਵੱਲੋਂ ਚੰਗੀ ਕਾਰਵਾਈ ਹੋਊਗੀ, ਇਫੈਕਟਿਵ ਕਾਰਵਾਈ ਹੋਊਗੀ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ ਤੇ ਉਹਨਾਂ ਨੂੰ ਜੇਲ੍ਹ 'ਚ ਸੁੱਟਿਆ ਜਾਊ।
ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਕਾਰਗੁਜ਼ਾਰੀ ਪੂਰੇ ਪੰਜਾਬ 'ਚ ਕੀਤੀ ਜਾ ਰਹੀ ਹੈ, ਤਾਂ ਪਟਿਆਲਾ ਪੁਲਿਸ ਵੱਲੋਂ ਵੀ ਕਿਤੇ ਨਾ ਕਿਤੇ ਬੜੇ ਸਖਤ ਕਦਮ ਨੇ ਚੱਕੇ ਜਾ ਰਹੇ ਨੇ, ਜਿਸ ਨੂੰ ਦੇਖਦੇ ਜਿਵੇਂ ਐਸਐਸਪੀ ਸਾਹਿਬ ਪਟਿਆਲਾ ਜੀ ਦੱਸ ਰਹੇ ਨੇ ਕਿ ਤਿੰਨ ਥਾਵਾਂ ਤੇ ਸਰਚ ਆਪਰੇਸ਼ਨ ਚੱਲਦਾ, ਜਿਸ ਨੂੰ ਦੇਖਦੇ ਹੋਏ ਅੱਜ ਢੇਆ ਬਸਤੀ ਪਟਿਆਲਾ 'ਚ ਸਰਚ ਆਪਰੇਸ਼ਨ ਜਿਹੜਾ ਚੱਲਿਆ ਗਿਆ, ਤਾਂ ਪਰ ਰਿਕਵਰੀ ਕੀ ਹੋਈ ਹੈ, ਰਿਕਵਰੀ ਵਾਲੇ ਉਹਨਾਂ ਨੇ ਕੁਛ ਨਹੀਂ ਦੱਸਿਆ। ਰਿਕਵਰੀ ਉਹ ਕਹਿੰਦੇ ਮੈਂ ਸ਼ਾਮ ਤੱਕ ਤੇਰਾ ਜੋ ਵੀ ਹੈਗਾ ਰਿਕਵਰੀ ਦਾ ਤੁਹਾਨੂੰ ਦੱਸ ਦਿੱਤਾ ਜਾਏਗਾ। ਉਸ ਤੋਂ ਇਲਾਵਾ ਕੁਝ ਮੋਟਰਸਾਈਕਲ ਜਾਂ ਸਕੂਟਰ ਵੀ ਰਾਉਂਡ ਅਪ ਕੀਤੇ ਗਏ ਨੇ ਤਾਂ ਕਿ ਪਤਾ ਲੱਗ ਸਕੇ ਕਿ ਇਹ ਮੋਟਰਸਾਈਕਲ ਸਕੂਟਰ ਜਿਨ੍ਹਾਂ ਤੇ ਹੈ, ਜੇ ਉਹ ਉੱਥੇ ਆਪਣੀ ਆਰਸੀ ਦਿਖਾਉਂਦੇ ਨੇ ਤਾਂ ਲੈ ਕੇ ਜਾ ਸਕਦੇ, ਨਹੀਂ ਤਾਂ ਜਿਹੜੀ ਬਣਦੀ ਕਾਰਵਾਈ ਹੋਏਗੀ ਸੋ ਉਹ ਕੀਤੀ ਜਾਏਗੀ। ਸੋ ਦੇਖਣਾ ਹੋਏਗਾ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਕਿ ਇਹ ਕਾਰਗੁਜ਼ਾਰੀ ਚਲਾਈ ਗਈ ਹੈ ਭਗਵੰਤ ਸਿੰਘ ਮਾਨ ਸੀਐਮ ਪਟਿਆਲਾ, ਸੀਐਮ ਪੰਜਾਬ ਵੱਲੋਂ ਯੁੱਧ ਨਸ਼ਿਆਂ ਵਿਰੁੱਧ, ਕੀ ਇਹਦਾ ਆਗਾਜ਼ ਜਾਂ ਕੀ ਇਹਦੀ ਕਿਸ ਤਰ੍ਹਾਂ ਦੀ ਇੱਕ ਯੁੱਧ ਨੂੰ ਪੂਰਾ ਯੁੱਧ ਯੁੱਧ ਦੀ ਤਰ੍ਹਾਂ ਚੱਲਦਾ ਰਹੇਗਾ, ਕੀ ਨਸ਼ਿਆਂ ਨੂੰ ਠੱਲ ਪਾਈ ਜਾ ਸਕੇਗੀ, ਆਉਣ ਵਾਲਾ ਟਾਈਮ ਦੱਸੇਗਾ। ਤੁਸੀਂ ਜੁੜੇ ਰਹੋ ਮਾਂ ਬੋਲੀ ਦੇ ਨਾਲ। ਮੈਂ ਜਤੇਸ਼ ਜੋਲੀ ਦੇ ਨਾਲ ਜਸਵਿੰਦਰ ਸੈਂਡੀ, ਪਟਿਆਲਾ ਤੋਂ।